ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਤੇ ਵਧੀਆ ਹੋਵੋਗੇ। ਬਹੁਤ ਦਿਨਾਂ ਬਾਅਦ ਬਲੌਗ ਪਾ ਰਹੇ ਹਾਂਗੇ। ਕੋਸ਼ਿਸ਼ ਹੁੰਦੀ ਆ ਵੀ ਬਲੌਗ ਪਾਇਆ ਕਰੀਏ ਡੇਲੀ, ਪਰ ਟਾਈਮ ਨਹੀਂ ਲੱਗਦਾ, ਕਈ ਵਾਰ ਅਸੀਂ ਭੁੱਲ ਜਾਂਦੇ ਹਾਂ ਬਲੌਗ ਬਣਾਉਣਾ, ਤੇ ਜਦੋਂ ਵੀ ਯਾਦ ਆਉਂਦਾ ਅਸੀਂ ਕੋਸ਼ਿਸ਼ ਜ਼ਰੂਰ ਕਰਦੇ ਹਾਂ ਵੀ ਬਲੌਗ ਬਣਾਈਏ।
ਹਮ ਜਦੋਂ ਵੀ ਯਾਦ ਆਉਂਦਾ ਸਾਰਾ ਟਾਈਮ ਲੰਘ ਜਾਂਦਾ ਵੀ ਇਹ ਚੀਜ਼ ਦਾ ਤਾਂ ਵਲੌਗ ਵੀ ਬਣ ਸਕਦਾ।
ਤੇ ਇੱਧਰ ਅਸੀਂ ਜਾ ਰਹੇ ਹਾਂ ਬਾਹਰ ਤੇ DINNER ਕਰਨ, ਪਰ ਮੰਮੀ ਮੇਰੀ ਜਾ ਨਹੀਂ ਰਹੀ ਤੇ ਡੈਡੀ ਮੇਰਾ ਤਾਂ ਨਹੀਂ ਜਾ ਰਿਹਾ, ਉਹ ਬਿਮਾਰ ਹੈ ਥੋੜਾ ਵੀ, ਦਵਾਈ ਦਵਾਈ ਚੱਲਦੀ ਆ, ਆਪਰੇਸ਼ਨ ਹੋਇਆ ਤਾਂ ਕਰਕੇ ਬਾਹਰ ਦਾ ਖਾਣਾ ਨਹੀਂ।
DINNER ਕਰਨ। ਇਹ ਰੋਟੀਆਂ ਬਣਾ ਰਹੇ।
ਤੇ ਮੰਮੀ ਕਹਿੰਦੀ ਫਿਰ ਮੈਂ ਵੀ ਨਹੀਂ ਜਾਂਦੀ, ਸਾਨੂੰ ਕਿਸੇ ਦਿਨ ਫੇਰ ਲੈ ਜਿਓ। ਕਿਉਂ ਮਾਂ?
ਮੈਂ ਵੀ ਨਹੀਂ ਜਾ ਰਹੀ, ਮੇਰੇ ਡੈਡੀ ਨਹੀਂ ਜਾਂਦੇ।
ਹਾਂ, ਤਾਂ ਤੂੰ ਨਹੀਂ ਜਾ ਰਹੀ।
ਫੇਰ ਕਿੱਦਣ ਜਾਓਗੇ? ਹੈ ਫੇਰ ਕਦੋਂ ਹੈ ਮੰਮੀ, ਕਦੋਂ ਜਾਓਗੇ ਫੇਰ? ਕਿਹੜੇ ਦਿਨ? ਅੱਛਾ, ਬਾਰਾਂ ਨੂੰ, ਬਾਰਾਂ ਨੂੰ ਕਹਿੰਦੇ ਆ, ਫਿਰ ਬਾਰਾਂ ਨੂੰ ਲੈ।
ਤੇ ਮੰਮੀ ਸਾਡੀ ਕਹਿੰਦੀ ਵੀ ਸਾਨੂੰ ਕਿਸੇ ਦਿਨ ਫੇਰ ਲੈ ਜਿਓ। ਤੇ ਅੱਜ ਸਾਡੇ ਘਰੇ ਰਿਸ਼ਤੇਦਾਰ ਵੀ ਆਏ ਹੋਏ ਸੀਗੇ ਤੇ ਅਸੀਂ ਤਾਂ ਜਾ ਰਹੇ ਹਾਂ, ਸਾਡਾ ਪਲਾਨ ਬਣਿਆ ਹੋਇਆ ਸੀ ਪਹਿਲੀ।
ਹੂੰ
ਤੇ ਹੁਣ ਅਸੀਂ ਦੇਖਦੇ ਹਾਂ, ਇੱਕ ਤਾਂ ਮੱਛਰੀ ਜੀ ਬਹੁਤ ਆਈ ਜਾਂਦੀ ਆ, ਤੇ ਬਾਕੀ ਦਿਖਾਉਂਦੇ ਆ ਤੁਹਾਨੂੰ ਅੱਗੇ ਅੱਗੇ। ਇੱਕ ਵਾਰ ਨਿਕਲੀਏ ਕਿੱਥੇ ਚੱਲੇ ਆ, ਕਿੱਥੇ DINNER ਕਰਨ ਜਾਂਦੇ, ਕੌਣ ਕੌਣ ਸਾਡੇ ਨਾਲ ਜਾ ਰਿਹਾ।
ਇਹ ਪੱਕੇ ਡਰਾਈਵਰ ਨੇ, ਪੂਰੇ ਪੂਰੀ ਜਗ੍ਹਾ ਵਿੱਚ ਦੀ ਗੱਡੀ ਕੱਢ ਲੈਂਦੇ ਨੇ। ਵੀਰੇ ਜੀਵਨ, ਗੇਟ ਖੋਲ ਦੇ,
ਹਾਂਜੀ,
ਟਾਕੀ ਖੋਲ ਦੋ, ਮੱਛਰ ਜਾ ਰਹੇ ਅੰਦਰ। ਆ ਲੋ ਪਾਣੀ ਦੀ ਬੋਟਲ।
ਸਮਾਨ ਕਿਤੇ ਵੀ ਜਾਂਦੇ ਹੋ, ਪਾਣੀ ਪੂਣੀ ਰੱਖਣਾ ਬਹੁਤ ਜ਼ਰੂਰੀ ਆ, ਚਾਹੇ ਸਵੇਰੇ ਜਾਓ ਚਾਹੇ ਸ਼ਾਮ ਨੂੰ ਜਾਓ।
ਆ ਮੈਂ ਇੱਕ ਬੈਗ ਲੈ ਕੇ ਆਈ ਸੀ, ਇਹਦੀ ਜਿੱਪ ਹੀ ਨਹੀਂ ਹੈਗੀ।
ਜਸ਼ਨ ਜਦੋਂ ਵੀ ਕੁਛ ਨਾ ਕੁਛ ਖਰੀਦਦੀ ਆ ਨਾ, ਹਮੇਸ਼ਾ ਡਿਫੈਕਟਡ ਚੀਜ਼ਾਂ ਖਰੀਦ ਲੈਂਦੀ ਆ, ਚੰਗੀ ਤਰ੍ਹਾਂ ਚੈੱਕ ਨਹੀਂ ਕਰਦੀ ਉਦੋਂ। ਅੱਜ ਇਹ ਦੋ ਤਿੰਨ ਚੀਜ਼ਾਂ ਖਰੀਦ ਕੇ ਲਈ ਜਾਂਦੇ ਨੇ ਤੇ ਦੋਨਾਂ ਤਿੰਨਾਂ ਦੀ ਡਿਫੈਕਟ ਆ ਕੁਛ ਨਾ ਕੁਛ। ਤੇ ਬਾਕੀ ਤੇ ਤੁਹਾਨੂੰ ਅੱਗੇ ਚੱਲ ਕੇ ਅਸੀਂ ਮਿਲਦੇ ਆਂ, ਦੱਸਦੇ ਆਂ ਕੌਣ ਕੌਣ ਜਾ ਰਿਹਾ ਸਾਡੇ ਨਾਲ। ਤੇ ਇੱਕ ਵਾਰ ਘਰੋਂ ਨਿਕਲ ਜਾਈਏ।
ਹਾਂ, ਫਿਰ ਦੇਖਦੇ ਆ ਕੀ ਖਾਣੇ ਆ।
ਹੂੰ ਕੀ ਖਾਂਦੇ ਆ, ਕੀ ਨਹੀਂ ਖਾਂਦੇ।
ਤੇ ਹਾਂ, ਤੇ ਮੈਨੂੰ ਸ਼ਾਪਿੰਗ ਵੀ ਕਰਾ ਦਿਓ, ਠੀਕ ਆ?
ਜ਼ਰੂਰ।
ਵੈਸੇ ਮੈਂ ਮੰਮੀ ਨਾਲ ਦਿਨੇ ਕਰਕੇ ਆਈ ਆ ਬਹੁਤ ਸਾਰੀ, ਤੁਹਾਡੇ ਕੋਲ ਪੈਂਡਿੰਗ ਰਹਿੰਦੀ ਆ।
ਹਾਂ ਹਾਂ, ਮੇਰੇ ਕੋਲ ਸ਼ਾਪਿੰਗ ਰਹਿ ਗਈ ਪੈਂਡਿੰਗ,
ਹਾਂ, ਸਾਡੀ ਅੱਜ ਐਨੀਵਰਸਰੀ ਵੀ ਆ ਤੇ ਤਾਂ ਕਰਕੇ ਫਿਰ ਮੈਂ ਬਹੁਤ ਸਾਰੀ ਸ਼ਾਪਿੰਗ ਕਰ।
ਅੱਜ ਥੋੜੀ ਆ।
ਅੱਜ ਹੀ ਆ, ਵਲੌਗ ਤਾਂ ਆਪਾਂ ਕੱਲ ਨੂੰ ਅਪਲੋਡ ਕਰਾਂਗੇ।
ਹਾਂ ਫਿਰ ਕੀ ਹੈ, ਉਹ ਤਾਂ ਅਗਲੇ ਦਿਨ ਹੋ ਜਾਊਗਾ।
ਤੇ ਬਾਕੀ ਤੁਹਾਨੂੰ ਅਸੀਂ ਪਹੁੰਚ ਕੇ ਮਿਲਦੇ ਹਾਂ ਕਿੱਥੇ ਜਾ ਰਹੇ ਹਾਂ ਪਹਿਲਾਂ ਅਸੀਂ, ਫਿਰ ਤੁਹਾਨੂੰ ਦੱਸਦੇ ਹਾਂ ਬਾਅਦ ਚ।
ਆਪਾਂ ਪਹਿਲਾਂ ਫੋਨ ਕਰ ਲਈ।
ਹੂੰ ਲਓ ਜੀ, ਅਸੀਂ ਜਿੱਥੇ ਜਾਣਾ ਸੀਗਾ ਉੱਥੇ ਜਾਣ ਦਾ ਪਹਿਲਾਂ ਤਾਂ ਸਾਡਾ ਪਲਾਨ ਹੋ ਗਿਆ ਕੈਂਸਲ।
ਅਸੀਂ ਉੱਥੇ ਕੈਂਸਲ ਤਾਂ ਕਰਤਾ ਕਿਉਂਕਿ ਸਾਡੇ ਇੱਥੇ ਵਾਲੇ ਮੰਮੀ ਡੈਡੀ ਨਹੀਂ ਜਾ ਰਹੇ ਹੈਗੇ, ਤਾਂ ਕਰਕੇ ਫਿਰ ਅਸੀਂ ਹੁਣ ਸੋਚਿਆ ਵੀ ਚੱਲ ਪੇਕੇ ਪਿੰਡ ਵਾਲੇ ਮੰਮੀ ਡੈਡੀ ਨੂੰ ਬੁਲਾਉਨੇ ਆ ਤੇ ਉਹਨਾਂ ਨਾਲ ਹੀ DINNER ਕਰਕੇ ਆਉਨੇ।
ਹੂੰ ਬਿਲਕੁਲ, ਸਾਡਾ ਪਲਾਨ ਸੀਗਾ ਪਹਿਲਾਂ ਤਾਂ ਸਾਰਿਆਂ ਦੇ ਜਾਣ ਦਾ ਪਲਾਨ ਸੀਗਾ ਸਾਡਾ ਵੀ ਸਾਰਿਆਂ ਨੇ ਜਾਣਾ, ਤੇ ਸਾਡੇ ਫਿਰ ਇੱਥੇ ਆ ਗਏ ਰਿਸ਼ਤੇਦਾਰ ਘਰੇ, ਤੇ ਫਿਰ ਰਿਸ਼ਤੇਦਾਰਾਂ ਨੂੰ ਛੱਡ ਕੇ ਫਿਰ ਜਾਇਆ ਵੀ ਨਹੀਂ ਜਾਂਦਾ ਹਨਾ, ਪਤਾ ਹੀ ਆ।
ਹੂੰ ਮੰਮੀ ਕਹਿੰਦੀ ਕਿ ਤੁਸੀਂ ਨਾ ਆਪਣਾ ਪਲਾਨ ਕੈਂਸਲ ਕਰੋ ਵੀ ਸਾਡਾ ਤਾਂ ਚੱਲ ਕੋਈ ਨਹੀਂ, ਅਸੀਂ ਫੇਰ ਕਿਸੇ ਦਿਨ ਜਾ ਆਵਾਂਗੇ।
ਹਾਂ, ਹੁਣ ਉਹਨਾਂ ਨਾਲ ਫੇਰ ਕਿਸੇ ਦਿਨ ਜਾਵਾਂਗੇ।
ਹਾਂ, ਤੇ ਹੁਣ ਜਾ ਕੇ ਦੇਖਦੇ ਆ ਮੰਮੀ ਹੋਰਾਂ ਨੇ ਕੀ ਖਾਣਾ, ਕਿੱਥੇ ਉਹਨਾਂ ਨੂੰ ਲੈ ਕੇ ਜਾਈਏ।
ਬਿਲਕੁਲ, ਵੈਸੇ ਤਾਂ ਇੱਕ ਦੋ ਕੁ ਰੈਸਟੋਰੈਂਟ ਸਾਡੇ ਡਿਸਾਈਡ ਨੇ ਵੀ ਉੱਥੇ ਹੀ ਜਾਣੇ ਨੇ, ਕਿਉਂਕਿ ਸੁਨਾਮ ਸਾਨੂੰ ਨੇੜੇ ਪੈਂਦਾ ਤੇ ਸੁਨਾਮ ਹੀ ਜਾਵਾਂਗੇ ਅਸੀਂ।
ਹੂੰ
ਤੇ ਉੱਥੇ ਦੋ ਤਿੰਨ ਰੈਸਟੋਰੈਂਟ ਵਧੀਆ ਹੈਗੇ, ਬਟ ਇਸ ਵਾਰ ਅਸੀਂ ਇੱਕ ਨਵਾਂ ਬਣਿਆ ਉੱਥੇ ਜਾਣ ਦੀ ਟਰਾਈ ਕਰਾਂਗੇ। ਉੱਥੇ ਦੇਖਦੇ ਆ ਵੀ ਕਿਹੋ ਜਿਹਾ ਖਾਣਾ ਪੀਣਾ, ਕਿਹੋ ਜਿਹੀ ਕੁਆਲਿਟੀ ਆ, ਐਂਬੀਐਂਸ ਕਿਹੋ ਜਿਹਾ ਨਾ ਰੈਸਟੋਰੈਂਟ ਦਾ ਉਹਦਾ।
ਹਾਂ, ਪਰ ਮੈਂ ਰੋਟੀ ਨਹੀਂ ਖਾਣੀ ਹੈਗੀ, ਮੈਂ ਤਾਂ ਹੋਰ ਕੁਝ ਖਾਊਂਗੀ।
ਹਾਂ, ਹੋਰ ਕੀ ਖਾਣਾ ਤੂੰ? ਰੋਟੀ ਹੀ ਖਾਂਦੇ ਹੁੰਦੇ ਹੱਥ ਨੇ, ਰੋਟੀ ਖਾ ਲਈ ਚੁੱਪ ਕਰਕੇ।
ਮੈਂ ਨਹੀਂ, ਰੋਟੀ ਮੈਂ ਘਰੋਂ ਖਾ ਕੇ ਆਈ ਆ,
ਦੇਖ ਲਓ ਲੈ, ਇਹ ਕੀ ਗੱਲ ਬਣੀ, ਖਾਣ ਆਪਾਂ ਕਰਨ DINNER ਚੱਲਿਆ, ਰੋਟੀ ਤੂੰ ਘਰੋਂ ਖਾਇਆ ਹੀ।
ਕਿਉਂਕਿ ਫਿਰ ਬਾਹਰਲੀ ਰੋਟੀ ਬਾਹਲੀ ਹੈਵੀ ਹੋ ਜਾਂਦੀ ਹੈ ਨਾ, ਮੈਂ ਪਹਿਲੀ ਡਾਈਟਿੰਗ ਤੇ ਆ।
ਚਲੋ ਤੁਹਾਨੂੰ ਮਿਲਦੇ ਆ ਪਹੁੰਚ ਕੇ ਕਿੱਥੇ ਜਾ ਰਹੇ ਆ। ਉਹ ਆ ਕੇ ਸਾਡੀ ਇੱਥੇ ਹੀ ਆਉਣ ਦੀ ਸਲਾਹ, ਹਾਲੇ ਸਾਨੂੰ ਥੋੜਾ ਬਾਜ਼ਾਰ 'ਚ ਕੰਮ ਆ ਤੇ ਉਸ ਤੋਂ ਬਾਅਦ ਦੇਖਦੇ ਆਂ ਕੀ ਬਣਦਾ ਕੀ ਨਹੀਂ। ਬਾਕੀ ਤਿੰਨ ਚਾਰ ਹੋਰ ਨੇ ਵਧੀਆ ਹੋਟਲ, ਤਿੰਨ ਚਾਰ ਹੋਰ ਨੇ ਸੁਨਾਮ 'ਚ, ਤੇ ਦੇਖਦੇ ਆਂ ਬਾਕੀ ਉੱਥੇ ਕਿਹੜੇ 'ਚ ਜਾਂਦੇ ਹੁਣ ਅਸੀਂ, ਕਿਹੜੇ 'ਚ ਨਹੀਂ। ਤੇ ਮੰਮੀ ਹੋਰੀ ਆਉਂਦੇ ਨੇ ਇੱਥੇ, ਉਹਨਾਂ ਦਾ ਵੇਟ ਕਰੀ ਜਾਂਦੇ ਅਸੀਂ। ਜੇ ਹੁਣੇ ਪਹੁੰਚਦੇ ਨੇ ਤਾਂ ਇੱਥੇ ਹੀ ਅਸੀਂ ਗੱਡੀ 'ਚ ਬਿਠਾ ਲਾਂਗੇ, ਫਿਰ ਬਾਜ਼ਾਰ 'ਚ ਜਾ ਆਵਾਂਗੇ। ਤੇ ਨਹੀਂ ਫਿਰ ਜੇ ਦਸ ਵੀਹ ਮਿੰਟ ਉਹ ਲੇਟ ਆਉਂਦੇ ਹੈਗੇ ਤਾਂ ਫਿਰ ਅਸੀਂ ਪਹਿਲਾਂ ਬਾਜ਼ਾਰ 'ਚ ਜਾ ਆਉਂਦੇ ਹਾਂ। ਤਾਂ ਜੁੜੇ ਰਹੋ ਬਲੌਗ ਦੇ ਨਾਲ ਤੁਸੀਂ।
ਨੋ,
ਚੱਲ ਬਈ ਜਸ਼ਨ ਉੱਤਰ।
ਕੱਲ ਨੂੰ ਆ। ਆ ਜਾਓ, ਆ ਜਾਓ ਫਿਰ, ਬੈਠੋ।
ਇੱਥੇ ਹੀ ਆ ਗਏ ਮੰਮੀ ਹੋਰੀ ਹੁਣ, ਤੇ ਇੱਥੇ ਹੀ ਨਾਲ ਬਹਿ ਜਾਂਦੇ ਆ।
Thank you, thank. ਇੱਧਰ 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 ਵਲੌਗ ਬਣ ਰਿਹਾ, ਉਹ ਦੇਖੋ। ਆ ਜਾਓ। ਆਪ ਸਾਰੀ ਗਾਲਾਂ ਦੇਣ ਲੱਗ ਜਿਆ ਕਰ ਮੰਮੀ। ਮੈਂ ਦੇਖਦਾ ਜਾ।
ਬਾਕੀ ਅੱਗੇ ਮਿਲਦੇ ਆ ਤੁਹਾਨੂੰ, ਬਲੌਗ 'ਚ ਜੁੜੇ ਰਹੋ ਨਾਲ ਨਾਲ।
ਮੈਂ ਲੈ ਆਇਆ, ਬੈਠੋ ਤੁਸੀਂ ਦੋ ਮਿੰਟ।
ਅਸੀਂ ਬੈਠੇ ਆ, ਮੇਰੀ ਪੇਸਟਰੀ ਜ਼ਰੂਰ ਲੈ ਕੇ ਆਇਓ ਰੈੱਡ ਵੈਲਵਟ ਵਾਲੀ, ਠੀਕ ਆ?
ਠੀਕ ਹੈ।
ਉਹ ਗਏ CAKE ਲੈਣ। ਸਾਡੇ ਸੁਨਾਮ ਚੋਂ CAKE ਸ਼ਾਪ ਸਭ ਤੋਂ ਬੈਸਟ ਹੈ, ਇਹਦੇ CAKE ਸਾਰੇ ਫਰੈਸ਼ ਹੁੰਦੇ ਨੇ। ਜਸ ਗੱਡੀ ਤਾਂ ਅਸੀਂ ਆਪਣੀ। ਅੱਛਾ, CAKE ਫੜਾਉਣ ਆ ਰਹੇ ਨੇ।
ਲਓ ਜੀ, ਫੜਾਓ ਪਿੱਛੇ ਉਹਨਾਂ ਨੂੰ।
ਮੇਰੀ ਪੇਸਟਰੀ
ਇਹਦੇ ਵਿੱਚ ਪੇਸਟਰੀ ਆ ਜਸ਼ਨ, ਧਿਆਨ ਨਾਲ ਰੱਖੀ।
ਕਿ ਕਿਹੜੇ ਕਿਹੜੀ ਰੈੱਡ ਵੈਲਵਟ ਵਾਲੀ?
ਉੱਪਰ ਇਹਦੇ ਇੱਕ ਛੋਟੀ ਜਿਹੀ ਡੱਬੀ ਆ, ਉਹ ਚ ਪੇਸਟਰੀ ਆ।
ਓਕੇ। ਜਸ, ਇੱਕ ਵਾਰੀ ਆਹ ਵਾਲੀ ਗਲੀ 'ਚ ਲੈ ਜਾਓ ਮੈਨੂੰ, ਉੱਥੇ ਜਿੱਥੇ ਉਹ ਵਾਲੀਆਂ ਥੋਕ ਦੀਆਂ ਦੁਕਾਨਾਂ ਨੇ, ਆਹ ਵਾਲੀ 'ਚ।
ਕਿਹੜੀ ਚ? ਕਿਹੜੀ ਚ? ਉਹ ਤਾਂ ਬੰਦ ਹੋ ਗਈਆਂ ਹੁਣ,
ਉਧਰ ਕੀ ਕਰਨਾ ਹੁਣ?
ਨਹੀਂ ਹੋਈਆਂ।
ਹੋ ਗਿਆ।
ਹੁਣ ਆਪਾਂ ਪਹੁੰਚ ਗਏ ਰੈਸਟੋਰੈਂਟ। ਵੀਰਪਾਲ ਦਾ ਫੋਨ ਆ ਗਿਆ ਸੀ, ਲੜਨ ਲੱਗ ਗਿਆ ਕਿ ਤੂੰ ਮੈਨੂੰ ਇਨਵਾਈਟ ਨਹੀਂ ਕਰਿਆ। ਹੁਣ ਤੂੰ ਐਡੀ ਦੂਰ ਇੱਥੇ ਯੂ ਐਸ ਏ ਬੈਠੀ, ਮੈਂ ਤੈਨੂੰ ਕਿਵੇਂ ਇਨਵਾਈਟ ਕਰਾਂ? ਪਾਗਲ।
ਕਰਨਾ ਨਹੀਂ, ਚਾਹੇ ਉਤਲੇ ਮਨੋਂ ਹੀ ਕਰਦੀ ਹੈ ਨਾ।
ਉਤਲੇ ਮਨੋਂ ਕੋਈ ਗੱਲ ਬਣੀ ਏ, ਮੈਂ ਉਹਨੂੰ ਕਿਵੇਂ ਇਨਵਾਈਟ ਕਰ ਲੂੰਗੀ? ਇੱਕ ਤਾਂ ਐਵੇਂ ਹੁੰਦਾ ਵੀ ਕਿ ਤੂੰ ਇੱਥੇ ਨੇੜੇ ਤੇੜੇ ਸੀ ਕਿਤੇ, ਮੈਂ ਤੈਨੂੰ ਆਵਾਜ਼ ਮਾਰੀ ਜਾਣ ਕੇ ਤੂੰ ਆਈ ਨਹੀਂ।
ਹੂੰ
ਹੁਣ ਇਹ ਚ ਪਾਪਾ ਜੀ ਦੱਸੋ ਮੇਰੀ ਗਲਤੀ ਕੋਈ? ਪਰ ਤੁਸੀਂ ਤਾਂ ਮੇਰੀ ਗਲਤੀ ਕੱਢੋਗੇ। ਹੈਲੋ,
ਤੇ ਹੁਣ ਅਸੀਂ ਜਾਣਾ ਰੈਸਟੋਰੈਂਟ 'ਚ, ਨਵਾਂ ਬਣਿਆ, ਪਹਿਲੀ ਵਾਰ ਜਾਵਾਂਗੇ ਜਿੱਥੇ ਦੇਖਦੇ ਆ ਕਿਵੇਂ ਦਾ ਐਕਸਪੀਰੀਅੰਸ ਰਹਿੰਦਾ ਸਾਡਾ, ਕਿਵੇਂ ਦਾ ਨਹੀਂ।
ਚਲੋ ਜੀ।
ਬਾਕੀ ਪਾਪਾ ਦੱਸਣਗੇ ਕੁੱਕ ਵਧੀਆ ਨੇ ਇਹਨਾਂ ਦੇ ਕਿ ਨਹੀਂ।
ਹਾਂ, ਕਈ ਵਾਰ ਹੁੰਦਾ ਵੀ ਸ਼ੈਫ ਵਧੀਆ ਨਹੀਂ। ਆਹ ਰੈਸਟੋਰੈਂਟ ਆ ਤੇ ਇਹ 'ਚ ਅਸੀਂ ਜਾਵਾਂਗੇ ਫਸਟ ਟਾਈਮ। ਬਾਕੀ ਦੇਖਦੇ ਆ ਕਿਹੋ ਜਿਹਾ ਸਿਸਟਮ ਹੈ ਇੱਥੇ, ਕਿਹੋ ਜਿਹਾ ਹੈ ਨਹੀਂਗਾ। ਤੇ ਇੱਕ ਵਾਰ ਗੱਡੀ ਲਾ ਦਈਏ ਕਿਤੇ।
ਪਾਪਾ ਜੀ
ਗੱਡੀ ਇੱਧਰ ਹੀ ਲਾਉਣੀ ਸੀ ਇਹ ਤਾਂ ਪਰੇ।
ਇਹਨਾਂ ਦੀ ਪਿੱਛੇ ਹੈ ਜੀ ਪਾਰਕਿੰਗ
ਇੱਥੇ ਹੀ ਲਾ ਦੇ ਪੰਪ ਤੇ।
ਨਾ, ਉੱਥੇ ਲਾ ਦਿੰਨੇ ਜੀ ਆ ਸਾਹਮਣੇ ਵੀ। ਚਲੋ ਇੱਥੇ ਹੀ ਲਾ ਦਿੰਦੇ ਆ।
ਨਹੀਂ, ਇੱਥੋਂ ਫਿਰ ਜੱਸਾ ਗੱਡੀਆਂ ਕਿਵੇਂ ਨਿਕਲਣਗੀਆਂ?
ਉਹ ਉੱਥੇ ਲਾ ਦੇ ਜਾ, ਉਹ ਦੁਕਾਨਾਂ ਬੰਦ ਨੇ।
ਬੇਟਾ ਜੀ, ਪਾਪਾ ਜੀ ਦੀ
ਉਹ ਉੱਥੇ ਲਾ ਦੇ ਕਹਾਂ।
ਉਹਦਾ ਗੱਡੀ ਦੇ ਟਰਾਲੇ ਦੇ ਨਾਲ।
ਚਲੋ।
ਆ ਕੀ
ਗੱਡੀ ਲਾਤੀ ਅਸੀਂ ਤੇ ਇਹ ਰੈਸਟੋਰੈਂਟ ਆ,
ਮੇਰਾ ਫੋਨ ਉੱਥੇ।
ਮੇਰੇ ਕੋਲ ਆ।
ਹੁਣ ਦੇਖਦੇ ਆ। ਤੇ ਵੈਸੇ ਇਹਨਾਂ ਦੀ ਇੱਕ ਇੱਧਰ ਪਾਰਕਿੰਗ ਆ ਥੋੜੀ, ਪੰਪ ਵੀ ਇਹਨਾਂ ਦੀ ਆ, ਆਹ ਪਾਰਕਿੰਗ ਵੀ ਹੈਗੀ ਆ। ਤੇ
ਹਨਾ ਜੱਸ, ਆ ਦੇਖ ਕਿੰਨੇ ਸੋਹਣੇ ਲੱਗਦੇ ਆ।
ਬਾਕੀ ਕਿਵੇਂ? ਹਾਂ, ਸੋਹਣੇ ਹੈਗੇ, ਸਹੀ ਗੱਲ ਹੈ। ਤੁਹਾਨੂੰ ਚੀਜ਼ ਦਿਖਾਉਣਾ ਆ, ਕਿੰਨੇ ਸੋਹਣੇ ਲੱਗਦੇ ਆ। ਇੱਥੇ ਆ ਦਰਖਤ ਹੈਗਾ, ਦਰਖਤ ਦੇ ਵਿੱਚ ਟੰਗੇ ਹੋਏ, ਬਹੁਤ ਸੋਹਣੇ ਲੱਗਦੇ ਹੈਗੇ। ਤੇ ਬਾਕੀ ਚਲੋ ਤੁਹਾਨੂੰ ਚੱਲ ਕੇ ਦਿਖਾਉਂਦੇ ਆ ਇੱਕ ਵਾਰ, ਨਵਾਂ ਬਣਿਆ, ਬਾਕੀ ਦੇਖਦੇ ਆ ਕੀ ਸਿਸਟਮ ਹੈ ਕੀ ਨਹੀਂ। ਅੰਦਰ ਚੱਲ ਕੇ ਤੁਹਾਨੂੰ ਮਿਲਦੇ ਆ, ਦਿਖਾਉਂਦੇ ਆ।
ਹੁਣ ਮੈਂ
ਕੀ ਕੀ ਆਰਡਰ ਕਰਤਾ ਜਸ਼ਨ ਹੁਣ? ਹੂੰ
ਮੈਂ ਤਾਂ ਸਿਰਫ ਇੱਕ ਪਾਣੀ ਦੀ ਬੋਤਲ ਮੰਗਾਈ ਹੈ, ਇਹੀ ਪੀਊਂਗੀ ਤੇ ਇਹੀ ਪੀ ਕੇ ਘਰੇ ਜਾਊਂਗੀ।
ਹੂੰ ਖਾਂਦੀ ਨਹੀਂ ਤੂੰ ਮਤਲਬ ਕੁਝ?
ਨਾ।
Very good.
ਮੈਂ ਤੁਹਾਡੇ ਲਈ ਮੰਗਾਇਆ ਇੱਕ ਫਿੰਗਰ ਚਿਪਸ ਮੰਗਾਏ ਨੇ, ਇੱਕ ਪਨੀਰ ਟਿੱਕਾ ਮੰਗਾਇਆ।
ਹੂੰ
ਹੋਰ ਤੁਸੀਂ ਮੈਨੂੰ ਦੱਸ ਸਕਦੇ ਹੋ ਕੀ ਖਾਣਾ, ਉਹ ਮੈਂ ਆਰਡਰ ਕਰ ਦੂੰਗੀ।
ਠੀਕ ਹੈ। ਤੇ
ਕਿਉਂਕਿ ਆਰਡਰ ਮੈਂ ਕਰੂੰਗੀ ਨਾ, ਤਾਂ ਕਰਕੇ ਵੀ ਪਰਸ ਜਿਹੜਾ ਮੇਰੇ ਕੋਲ ਆ, ਇਹ ਫਿਰ ਮੈਂ ਹੀ ਬਿੱਲ ਕਰਨਾ ਵਾ।
ਹਾਂ ਹਾਂ, ਹੋਰ ਕੁਛ? ਕੀ ਬਿੱਲ ਦੇਣਾ ਤੂੰ?
ਹੂੰ
ਖਾਣਾ ਵੀ ਤਾਂ ਹੀ ਹੈ।
ਖਾਣਾ ਨਹੀਂ ਬਾਬਾ ਜੀ ਮੈਂ।
ਨਹੀਂ, ਖਾਣਾ ਤਾਂ ਜ਼ਰੂਰ ਹੈ।
ਖਾਣਾ ਵੀ ਤਾਂ ਹੀ ਆ, ਬਿੱਲ ਵੀ ਤਾਂ ਹੀ ਦੇਣਾ।
ਨਾ ਲੈ, ਹੱਦ ਹੋਈ ਪਈ ਆ ਜਮ।
ਦਿਲ ਵੀ ਤੈਂ ਦੇਣਾ, ਖਾਣਾ ਵੀ ਤੈਂ ਹੈ।
ਇਹ ਤਾਂ ਗਲਤ ਬਲੇਮ ਬਲੇਮ ਲਾ ਰਹੇ ਹੋ ਪਾਪਾ ਜੀ ਤੁਸੀਂ।
ਖਾਣਾ ਵੀ ਅੱਛਾ ਹੈ ਚੰਗਾ। ਨਾ, ਬਲੇਮ ਕਿਉਂ ਲਾ ਰਹੇ ਹੈ?
ਮੈਂ ਤਾਂ ਡਾਈਟਿੰਗ ਤੇ।
ਡਾਈਟਿੰਗ ਤੇ ਹੁਣ ਇਹ ਤਾਂ ਹਰੇਕ ਹੀ ਡਾਈਟਿੰਗ ਤੇ ਹੋ ਜੂ।
ਤਾਂ ਮੇਰੇ ਆਏ ਨੇ।
ਇਹੋ ਜਿਹੀ ਡਾਈਟਿੰਗ ਪਹਿਲੀ ਵਾਰ ਦੇਖੀ ਆ, ਜਿਹੜਾ ਬਾਹਰ ਆ ਕੇ ਰੈਸਟੋਰੈਂਟ 'ਚ DINNER ਵੀ ਹੋ ਰਿਹਾ ਤੇ ਡਾਈਟਿੰਗ ਵੀ ਹੈਗੀ। ਸਾਰੇ ਜਣੇ ਇਹੋ ਜਿਹੀ ਡਾਈਟਿੰਗ ਜ਼ਰੂਰ ਕਰਿਆ ਕਰੋ।
ਹਾਂ, ਹੈਲਦੀ ਰਹੋਗੇ ਤਾਂ ਸਿਹਤਮੰਦ ਰਹੋਗੇ, ਤਾਂ ਫਿਰ ਤੁਹਾਨੂੰ ਕੋਈ ਬਿਮਾਰੀਆਂ ਵੀ ਨਹੀਂ ਲੱਗਣਗੀਆਂ ਤੇ ਫਿੱਟ ਵੀ ਰਹੋਗੇ।
ਬਾਕੀ ਤੁਹਾਨੂੰ ਅੱਗੇ ਮਿਲਦੇ ਆ ਵਲੌਗ 'ਚ। ਹੁਣ ਆ ਗਿਆ ਸਭ ਤੋਂ ਔਖਾ ਟਾਸਕ, ਤੇ ਆਰਡਰ ਕੀ ਕਰੀਏ? ਲੈ ਜਸ਼ਨ, ਦੇਖ ਕੀ ਆਰਡਰ ਕਰਨਾ ਆਪਾਂ। ਹੈਂ,
ਆਰਡਰ ਕਰ ਦਿਓ, ਮੇਰੀ ਪਲੇਟ ਤੇ ਚਮਚ ਰੈਡੀ ਨੇ, ਬਸ ਮੈਂ ਖਾਣ ਲਈ ਰੈਡੀ ਬੈਠੀ ਹਾਂ। ਨਾਲੇ ਕਹਿੰਦੀ ਖਾਣਾ।
ਆਰਡਰ ਤਾਂ ਕਰਦੇ ਕੁਛ ਪਹਿਲਾਂ, ਦੇਖ ਆਪਾਂ।
ਮੈਂ ਤਾਂ ਆਪਦਾ ਹੈਲਦੀ
ਨਾਲੇ ਕਹਿੰਦਾ ਮੈਂ ਹੈਲਦੀ ਹਾਂ।
ਪਨੀਰ ਟਿੱਕਾ ਬਾਬਾ ਜੀ ਹੈਲਦੀ ਹੀ ਹੁੰਦਾ, ਤਾਂ ਕਰਕੇ ਫਿਰ ਮੈਂ ਉਹੀ ਮੰਗਾਇਆ।
ਅੱਛਾ ਜੀ। ਚੱਲ ਸਾਡੇ ਵਾਸਤੇ ਤਾਂ ਦੇਖ ਕੁਛ ਆਰਡਰ ਕਰੀਏ, ਤੂੰ ਤਾਂ ਪਨੀਰ ਟਿੱਕਾ ਖਾ ਲੇਂਗੀ।
ਤੁਹਾਡੇ ਵਾਸਤੇ ਮੈਂ ਆਪਸ਼ਨ ਦੇ ਦਿੰਨੀ ਆ।
ਹੂੰ
ਸ਼ਾਹੀ ਪਨੀਰ ਤਾਂ ਮਿੱਠਾ ਜਿਹਾ ਹੁੰਦਾ।
ਐਂ ਕਰਦੇ ਆ, ਇੱਕ ਤਾਂ ਸਪੈਸ਼ਲ ਇਹਨਾਂ ਦਾ ਸਪੈਸ਼ਲ ਮਲਾਈ ਕੋਫਤਾ ਵੀ ਛੱਡ ਇਹਨਾਂ ਤਾਂ, ਤੇ ਇੱਕ ਤਾਂ ਚਨਾ ਮਸਾਲਾ,
ਨਹੀਂ, ਮਲਾਈ ਕੋਫਤਾ ਨਹੀਂ ਖਾਣਾ। ਚਨਾ ਮਸਾਲਾ ਕਰ ਲਈ, ਹਾਂ ਚਨਾ ਮਸਾਲਾ।
ਇੱਕ ਚਨਾ ਮਸਾਲਾ ਕਰ ਲੈਂਦੇ ਹਾਂ, ਤੇ ਇੱਕ
ਪਨੀਰ ਟਿੱਕਾ ਬਟਰ ਮਸਾਲਾ।
ਪਨੀਰ ਟਿੱਕਾ ਤਾਂ ਮੰਗਾਈ ਆ, ਪਨੀਰ ਬਟਰ ਮਸਾਲਾ ਕਰ ਲੈਂਦੇ ਹਾਂ ਇੱਕ। ਸਟਾਰਟਰ 'ਚ ਸਨੈਕਸ ਮੰਗਾਏ ਸੀ, ਆ ਗਏ। ਤੇ ਚੈੱਕ ਦੀ ਜਸ਼ਨ ਨੇ ਡਾਈਟਿੰਗ ਆਹ ਹੁੰਦੀ ਆ ਡਾਈਟਿੰਗ। ਬਾਕੀ ਡਾਈਟਿੰਗ ਹੈਲਦੀ ਡਾਈਟਿੰਗ ਇਹੀ ਹੁੰਦੀ ਹੈਗੀ, ਜਿਹੜਾ ਬੰਦਾ ਜਿਹੜਾ ਕੁਛ ਸਾਡੇ ਖਾ ਲੇ, ਇਹੀ ਹੈਲਦੀ ਡਾਈਟਿੰਗ ਹੁੰਦੀ ਆ।
ਨਹੀਂ। ਹੂੰ
ਬਾਕੀ
ਹੁਣ ਆ ਗਈ, ਹਰ ਚੀਜ਼ ਤੇ ਪੈਸੇ ਲੱਗੇ ਹੁੰਦੇ ਆ, ਖਰਾਬ ਤਾਂ ਨਹੀਂ ਕਰੀ ਜਾ ਸਕਦੀ ਨਾ।
ਬਿਲਕੁਲ ਜੀ ਬਿਲਕੁਲ। ਤੇ ਅੱਗੇ ਅੱਗੇ ਤੁਹਾਨੂੰ ਦਿਖਾਉਂਦੇ ਡਾਈਟਿੰਗ ਕਿਵੇਂ ਹੁੰਦੀ ਹੈਗੀ।
ਮੈਂ ਨਹੀਂ ਖਾਣਾ।
Happy anniversary.
ਬਸ।
ਵਾਰੇ
ਓਹੋ,
ਬਸ ਐਵੇਂ ਲੱਗਦੀ ਆ ਲੀਨੀ।
ਤੂੰ ਫਿਰ ਖਾ ਗਈ ਇੰਨਾ।
ਆ ਲੈ ਲੀ।
ਚਲੋ ਜੀ,
ਲਓ ਜੀ।
ਬੈਲੈਂਸ ਹੀ ਵਿਗਾੜਤਾ।
ਚਮਚਾ ਲੈ ਲਾ।
ਜਸ਼ਨ ਨੇ CAKE ਚੱਕਿਆ ਆ ਸਿੱਟਤਾ।
ਕੀ ਹੋ ਜਾਂਦਾ? ਮੰਮੀ ਨੂੰ ਕਹਿੰਦੀ ਕਹਿੰਦੀ ਦੇਖ ਲੈ।
ਲੈ ਵੀ ਜਾ।
CAKE ਚੱਕਿਆ ਮਗਰੋਂ ਸੈੱਟ ਪਹਿਲਾਂ ਤਾਂ ਰਸਤੇ 'ਚ ਹੀ ਬੈਲੈਂਸ ਵਿਗੜ ਗਿਆ CAKE ਦਾ। ਕਿਉਂ ਜਸ਼ਨ? ਜਸ਼ਨ, ਬੈਲੈਂਸ ਵਿਗੜ ਗਿਆ ਸੀ।
ਬੋਸ ਤੇ ਬੋਸ।
ਅਸਮਾ।
ਇਹ ਹੁੰਦਾ ਅਸਲ ਕੰਮ। ਉਹ ਤਾਂ ਚੱਲ ਸ਼ਗਨ ਮੂਹਰਤ ਤਾਂ ਤੂੰ ਕਰਨਾ ਹੁੰਦਾ ਡੋਲਣ ਵਾਲਾ, ਕੱਪੜਿਆਂ ਦੇ ਨੀ ਡੇਲਿਆ, ਟੇਬਲ ਤੇ ਡੋਲ ਲਿਆ।
ਹਾਂ,
ਹਾਂ, ਆ CAKE ਲੱਗ ਰਿਹਾ ਤੇਰੇ।
ਤੁਸੀਂ ਖਾਇਓ।
ਤੇ ਅੱਗੇ ਅੱਗੇ ਤੁਹਾਨੂੰ ਮਿਲਦੇ ਹਾਂ, ਦਿਖਾਉਂਦੇ ਆਂਗੇ।
ਲਓ ਜੀ ਲਓ। ਕੀ ਕਾਂਡ ਹੁੰਦਾ।
ਲਓ ਜੀ, DINNER ਸਾਡਾ ਆ ਗਿਆ ਜਿਹੜਾ ਅਸੀਂ ਆਰਡਰ ਕੀਤਾ ਸੀ। ਜਸ਼ਨ, ਧਨੀਆ ਹੋਊਗਾ, ਕੀ ਹੈ ਧਨੀਆ? ਤੇ ਦਿਖਾ ਦਈਏ ਇੱਕ ਵਾਰ ਤੁਹਾਨੂੰ। ਤੇ ਆਹ ਆਰਡਰ ਕੀਤਾ ਸੀ ਚਨਾ ਮਸਾਲਾ,
ਅਚਾਰ ਕਿਹੜਾ ਹੈ?
ਆ ਸੀ।
ਆਹ ਕੀ ਸੀ, ਪਨੀਰ ਬਟਰ ਮਸਾਲਾ, ਪਨੀਰ ਬਟਰ ਮਸਾਲਾ, ਮਿਕਸ ਰਾਇਤਾ, ਮਿੱਸੀਆਂ ਰੋਟੀਆਂ ਤੇ ਇਹ ਸਭ ਕੁਛ ਅਸੀਂ ਆਰਡਰ ਕੀਤਾ ਤੇ ਸਾਰਾ ਸਾਡਾ DINNER ਆ ਗਿਆ। ਬਾਕੀ ਦੱਸਦੇ ਆ ਤੁਹਾਨੂੰ ਕਿਵੇਂ ਦਾ ਸਿਸਟਮ ਹੈ ਇੱਥੇ। ਤੇ ਵੈਸੇ ਤਾਂ ਕੀ ਟੇਸਟ ਹੈ, ਵੈਸੇ ਵਧੀਆ ਲੱਗ ਰਿਹਾ ਦੇਖਣ ਨੂੰ।
ਕੀ ਟੇਸਟ ਹੈ ਇਹਦਾ?
ਪਹਿਲਾਂ ਇੱਕ ਦੋ ਚੀਜ਼ਾਂ ਅਸੀਂ ਆਰਡਰ ਕੀਤੀਆਂ ਸੀਗੀਆਂ ਜਿਹੜੀਆਂ ਬਹੁਤ ਵਧੀਆ ਟੇਸਟ ਸੀਗਾ।
ਪਾਪਾ ਨੇ ਖਾ ਲਿਆ। ਪਾਪਾ ਜੀ, ਤੁਸੀਂ ਦੱਸੋ।
ਪਨੀਰ ਟਿੱਕਾ ਤੇ ਫਰੈਂਚ ਫਰਾਈਜ਼ ਬਹੁਤ ਵਧੀਆ ਸੀਗੇ, ਟੇਸਟੀ ਸੀਗੇ ਤੇ ਕੁਆਂਟਿਟੀ ਵੀ ਗੁੱਡ ਸੀਗੀ।
ਹੈ ਪਾਪਾ ਜੀ? ਬਿਲਕੁਲ ਦੇਖ, ਇੱਕ ਰੋਟੀ ਫਿਨਿਸ਼ ਵੀ ਕਰਤੀ ਅਸੀਂ, ਹਲੇ ਸ਼ੁਰੂ ਵੀ।
ਲਓ ਜੀ, DINNER ਕਰਕੇ ਆ ਗਿਆ ਆਪਾਂ।
ਹਾਂ, ਮੈਂ ਤਾਂ ਕੁਝ ਖਾਇਆ ਹੈ ਨਹੀਂ।
ਹਾਂ, ਜਮੀ ਨਹੀਂ ਖਾਇਆ। ਤੇ ਬਹੁਤ ਵਧੀਆ ਸੀਗਾ ਖਾਣਾ ਪੀਣਾ ਸਾਰਾ ਤੇ ਮਾਹੌਲ ਵੀ ਅੱਜ ਮੌਸਮ ਵੀ।
ਖਾਣਾ ਪੀਣਾ ਬਹੁਤ ਵਧੀਆ ਸੀ, ਬਟ ਸਾਡੇ ਕੁਝ ਫੈਮਿਲੀ ਮੈਂਬਰ ਸੀਗੇ ਜਿਹੜੇ ਆਏ ਨਹੀਂ ਤੇ ਕਿਸ ਅਸੀਂ ਬਹੁਤ ਮਿਸ ਵੀ ਕੀਤਾ।
ਹੂੰ ਹੂੰ ਆਏ ਨਹੀਂ। ਬਿਲਕੁਲ
ਜੇ ਉਹ ਹੁੰਦੇ ਸਾਰੇ ਜਾਣੇ, ਫਿਰ ਅਸੀਂ ਹੋਰ ਵੀ ਜ਼ਿਆਦਾ enjoy ਕਰਨਾ ਸੀ।
ਬਿਲਕੁਲ। ਤੇ ਮੌਸਮ ਬਹੁਤ ਜ਼ਿਆਦਾ ਸੋਹਣਾ ਹੋਇਆ ਪਿਆ, ਬਹੁਤ ਜ਼ਿਆਦਾ ਸੋਹਣਾ, ਠੰਡੀ ਠੰਡੀ ਹਵਾ ਚੱਲਦੀ ਆ ਤੇ ਬਹੁਤ ਜ਼ਿਆਦਾ ਸੋਹਣਾ ਤੇ ਮਾਹੌਲ ਬੈਠਣ ਲਈ ਵੀ ਬਹੁਤ ਸੋਹਣਾ ਇਸ ਹੋਟਲ 'ਚ। ਤੇ ਜ਼ਰੂਰ ਪਹੁੰਚਿਓ ਜਿਹਨੇ ਜਿਹਨੇ ਵਧੀਆ ਹਨਾ ਖਾਣਾ ਖਾਣਾ ਤੇ ਵਧੀਆ।
ਮੈਨੂੰ ਤਾਂ ਇੱਥੇ ਬਹੁਤ ਸਵਾਦ ਲੱਗਿਆ। ਹੁਣ ਤੁਸੀਂ ਮੈਨੂੰ ਰੋਜ਼ ਲੈ ਆਇਆ ਕਰਿਓ।
ਹਾਂ ਠੀਕ ਹੈ। ਹੋਰ ਹੋਰ ਗੱਲਬਾਤ?
ਹੋਰ ਕੁਛ ਨਹੀਂ ਬਸ। ਨਹੀਂ, ਮੈਂ ਮਜ਼ਾਕ ਕਰਦੀ ਆ।
ਤੇ
ਰੋਜ਼ ਜੇ ਇੱਥੇ ਆਉਣ ਲੱਗ ਗਈ ਫਿਰ ਤਾਂ ਇੱਥੇ ਹੁਣ ਇੰਨੇ ਕੁ 'ਚ ਹੀ ਖੜੀ ਆ, ਫਿਰ ਇੰਨੇ ਕੁ 'ਚ ਖੜੇ ਕਰੂੰਗੀ।
ਬਿਲਕੁਲ ਜੀ, ਤੇ ਬਿਲਕੁਲ ਤੁਹਾਨੂੰ ਮਿਲਦੇ ਆ ਗੱਡੀ 'ਚ ਬੈਠ ਕੇ ਇੱਕ ਵਾਰ ਅਸੀਂ।
ਇੱਕ ਮਿੰਟ ਕੋ ਲੌਕ ਖੋਲਿਓ ਗੱਡੀ ਦਾ।
ਕੀ ਰਹਿ ਗਿਆ ਹੁਣ ਹੈ ਜਸ਼ਨ?
ਹੈ ਕੁਛ ਨਹੀਂ ਅੰਕਲ ਜੀ।
ਹਾਂਜੀ, ਫਾਈਨਲੀ ਅਸੀਂ ਘਰੇ ਪਹੁੰਚ ਗਏ। ਤੇ ਤੁਹਾਨੂੰ ਸਾਡਾ ਬਲੌਗ ਕਿਵੇਂ ਲੱਗਿਆ ਜ਼ਰੂਰ ਕਮੈਂਟ ਕਰਕੇ ਦੱਸਿਓ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ। ਤੇ
ਮੈਂ ਰੱਜ ਜ਼ਿਆਦਾ ਗਈ, ਸੁਸਤ ਹੋ ਗਈ, ਇਸ ਕਰਕੇ ਮੇਰੇ ਚਿਹਰੇ ਤੇ ਨੀਂਦ ਹੈ ਝਲਕ ਰਹੀ ਹੈ ਸਾਹਬ।
ਸੁਸਤੀ ਪੈ ਗਈ ਬਿਲਕੁਲ। ਹਾਂ, ਅਸੀਂ ਅਸਲ 'ਚ ਘਰੇ ਤਾਂ ਬਹੁਤ ਟਾਈਮ ਪਹਿਲਾਂ ਆ ਗਏ ਸੀਗੇ, ਹੋ ਗਿਆ ਹੋਊ ਆਪਾਂ ਨੂੰ ਅੱਧਾ ਪੌਣਾ ਘੰਟਾ, ਸਾਨੂੰ ਅੱਧਾ ਪੌਣਾ ਘੰਟਾ ਹੋ ਗਿਆ ਇਹਨੂੰ।
ਹਾਂ,
ਅਸਲ 'ਚ ਬਾਹਰ ਕੋਈ ਬੰਦਾ ਫਿਰਦਾ ਸੀਗਾ ਸਾਡੇ ਪਿੰਡ ਜਾਣ ਪਛਾਤਾ ਜਾਂ ਤਾਂ ਉਹ ਉਹਦੀ ਪੜਤਾਲ ਜੀ ਕਰਨ ਲੱਗ ਗਏ ਪੰਜ ਚਾਰ ਬੰਦੇ ਖੜ ਕੇ, ਤਾਂ ਕਰਕੇ ਟਾਈਮ ਲੱਗ ਗਿਆ। ਤੇ ਬਲੌਗ ਸਾਡਾ ਇੱਥੇ ਹੀ ਖਤਮ ਆ।
ਫਿਰ ਮੈਂ ਤੇ ਮੰਮੀ ਵੀ ਗੇਟ 'ਚ ਖੜ ਕੇ ਦੇਖਣ ਲੱਗੇ ਵੀ ਵਿਚਾਰਾ ਕੌਣ ਹੈ, ਕਿੱਥੋਂ ਆਇਆ।
ਹਾਂ, ਅਸਲ 'ਚ ਉਹ ਉਹ ਬੰਦਾ ਥੋੜ੍ਹਾ ਨਾ ਮੈਂਟਲੀ ਅਪਸੈਟ ਸੀਗਾ, ਤੇ ਸਾਨੂੰ ਇਹ ਸੀ ਚਲੋ ਰਾਤ ਨੂੰ ਫਿਰਦਾ ਜਾਂ ਕੋਈ ਉਹਦਾ ਪਰਿਵਾਰ ਭਾਲਦਾ ਹੋਊ, ਤਾਂ ਕਰਕੇ ਅਸੀਂ ਪੁੱਛ ਪੜਤਾਲ ਕਰਕੇ ਫੋਨ ਫੋਨ ਕਰਿਆ ਉਹਦੇ ਘਰੇ, ਤੇ ਉਹਦੇ ਘਰਦੇ ਉਹਨੂੰ ਲੈ ਗਏ ਨੇ, ਤਾਂ ਲੇਟ ਹੋ ਗਏ। ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ ਨੂੰ, ਕਮੈਂਟ ਕਰਿਓ। ਕੋਸ਼ਿਸ਼ ਕਰਦੇ ਹਾਂ ਕਿ ਵਲੌਗ ਡੇਲੀ ਪਾਇਆ ਕਰੀਏ, ਡੇਲੀ ਦਾ ਵਲੌਗ ਪਾਇਆ ਕਰੀਏ, ਕੋਸ਼ਿਸ਼ ਕਰਾਂਗੇ।
ਹਾਂ, ਤੇ ਸਾਡੇ ਵਲੌਗ 'ਚ ਕੋਈ ਕਮੀ ਹੈ ਤਾਂ ਵੀ ਕਮੈਂਟ ਕਰ ਦਿਓ, ਅਗਰ ਤੁਹਾਨੂੰ ਵਧੀਆ ਲੱਗਦਾ ਤਾਂ ਵੀ ਕਮੈਂਟ ਕਰ ਦਿਓ, ਤੇ ਸਾਡੇ ਇਹ ਵਾਲੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਹੂੰ ਬਿਲਕੁਲ ਜੀ, ਸਤਿ ਸ਼੍ਰੀ ਅਕਾਲ।